ਆਪ੍ਰੇਸ਼ਨ ਸਿੰਦੂਰ ਬਾਰੇ 11 ਦਿਨਾਂ ਦੀ ਦੇਸ਼ ਵਿਆਪੀ ਪ੍ਰਚਾਰ ਮੁਹਿੰਮ ਜਾਰੀ ਹੈ। ਤਿਰੰਗਾ ਯਾਤਰਾ ਵਜੋਂ ਜਾਣੀ ਜਾਂਦੀ ਇਸ ਮੁਹਿੰਮ ਦਾ ਮੰਤਵ ਪਾਕਿਸਤਾਨ ਵਿਰੁੱਧ ਭਾਰਤੀ ਹਥਿਆਰਬੰਦ ਫੌਜਾਂ ਦੀ ਸਫਲਤਾ ਨੂੰ ਉਜਾਗਰ ਕਰਨਾ ਹੈ। ਇਸ ਮੁਹਿੰਮ ਨੂੰ ਦੇਸ਼ ਭਰ ਵਿੱਚ ਭਾਰੀ ਸਮਰਥਨ ਮਿਲ ਰਿਹਾ ਹੈ। ਸਾਬਕਾ ਫੌਜੀ, ਸਮਾਜ ਸੇਵਕ, ਸਮਾਜਿਕ ਸੰਗਠਨ ਅਤੇ ਭਾਜਪਾ ਦੇ ਉੱਘੇ ਆਗੂ ਇਸ ਜਨਤਕ ਸਮਾਗਮ ਦਾ ਹਿੱਸਾ ਬਣ ਰਹੇ ਨੇ। ਇਸ ਮਹੀਨੇ ਦੀ 23 ਤਾਰੀਖ ਤੱਕ ਚੱਲਣ ਵਾਲੀ ਇਸ ਮੁਹਿੰਮ ਦੌਰਾਨ ਇਸ ਗੱਲ ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ ਕਿ ਭਾਰਤ ਨੇ ਪਾਕਿਸਤਾਨ ਅਤੇ ਮਕਬੂਜ਼ਾ ਕਸ਼ਮੀਰ ਵਿੱਚ ਅੱਤਵਾਦੀ ਕੈਂਪਾਂ ਨੂੰ ਕਿਵੇਂ ਨਸ਼ਟ ਕੀਤਾ। ਇਸੇ ਕੜੀ ਤਹਿਤ ਇੱਕ ਸਮਾਗਮ ਨਵੀਂ ਦਿੱਲੀ ਵਿੱਚ ਕਰਤੱਵ ਪਥ ਤੇ ਵੀ ਹੋਇਆ। ਇਸ ਦੌਰਾਨ ਗੁਰਦਾਸਪੁਰ ਦੇ ਲੋਕਾਂ ਨੇ ਵੀ ਆਪ੍ਰੇਸ਼ਨ ਸਿੰਦੂਰ ਤਹਿਤ ਭਾਰਤੀ ਫੌਜ ਵੱਲੋਂ ਦਿਖਾਈ ਬੇਮਿਸਾਲ ਬਹਾਦਰੀ ਅਤੇ ਹੌਸਲੇ ਦੀ ਸ਼ਲਾਘਾ ਕੀਤੀ।
ਸਾਰੇ ਵਰਲਡ 'ਚ ਇਹ ਮੈਸੇਜ ਕੀਤਾ ਕਿ ਭਾਰਤ ਦੇਸ਼ ਉਹ ਸ਼ਕਤੀ ਬਣ ਚੁੱਕਾ ਜਿਹੜਾ ਹੁਣ ਅੱਤਵਾਦ ਨੂੰ ਨਹੀਂ ਸਹੇਗਾ। ਜੇ ਉਹਦੇ ਤੇ ਕੋਈ ਅੱਤਵਾਦੀ ਹਮਲਾ ਹੁੰਦਾ ਤੇ ਉਹਦਾ ਜਵਾਬ ਗੋਲੀ ਦੇ ਨਾਲ ਨਹੀਂ, ਗੋਲੇ ਨਾਲ ਦਿੱਤਾ ਜਾਏਗਾ। ਇਹ ਸਟੇਟਮੈਂਟ ਸਾਡੀ ਨਰਿੰਦਰ ਭਾਈ ਮੋਦੀ ਜੀ ਦੀ, ਸਾਡੇ ਪ੍ਰਧਾਨ ਮੰਤਰੀ ਜੀ ਦੀ ਹੈ। ਤੇ ਇਸ ਖੁਸ਼ੀ 'ਚ ਭਾਰਤ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਤਿਰੰਗਾ ਯਾਤਰਾ ਕੱਢਣ ਦਾ, ਕਿ ਸਾਰੇ ਹੀ ਪਬਲਿਕ ਨੂੰ ਆਪਣੀ ਸੈਨਾ ਦਾ ਮਨੋਬਲ ਬਣਾਉਣ ਵਾਸਤੇ ਵੱਧ ਚੜ੍ਹ ਕੇ ਆ ਤਿਰੰਗਾ ਯਾਤਰਾ 'ਚ ਸ਼ਾਮਿਲ ਹੋਣਾ ਚਾਹੀਦਾ।
ਮੈਂ ਭਾਰਤੀ ਸੈਨਾ ਨੂੰ ਔਰ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਸਲੂਟ ਕਰਨਾ ਔਰ ਅੱਜ ਪੂਰੇ ਦੁਨੀਆ ਦੇ ਵਿੱਚ ਉਹਨਾਂ ਦੀ ਜਿਹੜੀ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਰਣਨੀਤੀ ਸੀ, ਕੂਟਨੀਤੀ ਸੀ ਔਰ ਭਾਰਤੀ ਸੈਨਾ ਦੇ ਸ਼ੌਰਯ ਦਾ ਜਿਹੜਾ ਡੰਕਾ ਵੱਜ ਰਿਹਾ, ਪੂਰੀ ਦੁਨੀਆ 'ਚ ਸਾਡੇ ਦੇਸ਼ ਦਾ ਨਾਂ ਜਿਹੜਾ ਬਹੁਤ ਉੱਚਾ ਹੋਇਆ।
ਦੇਖੋ ਜੀ, ਜਿਹੜੇ ਇਸ ਵੇਲੇ ਹਾਲਾਤ ਨੇ, ਉਹ ਸਾਰੇ ਭਾਰਤ ਦੇ ਪੱਖ 'ਚ ਨੇ। ਭਾਰਤ ਸਰਕਾਰ ਨੇ, ਭਾਰਤੀ ਆਰਮੀ ਨੇ ਇਹਨਾਂ ਹਾਲਾਤਾਂ ਵਿੱਚ ਬਹੁਤ ਵਧੀਆ ਕੀਤਾ। ਦੇਸ਼ ਦਾ ਨਾਗਰਿਕ ਇਹਨਾਂ ਹਾਲਾਤਾਂ ਵਿੱਚ ਸੁਰੱਖਿਅਤ ਮਹਿਸੂਸ ਕੀਤਾ। ਪਾਕਿਸਤਾਨ ਨੇ ਪਹਿਲਗਾਮ ਵਿੱਚ ਜੋ ਘਟਨਾ ਕੀਤੀ ਸੀ, ਸਾਡੇ 26 ਨਿਰਦੋਸ਼ ਹਿੰਦੂਆਂ ਨੂੰ ਮਾਰਿਆ ਸੀਗਾ, ਉਹਦੇ ਜਵਾਬ ਦੇ ਵਿੱਚ ਭਾਰਤ ਸਰਕਾਰ ਵੱਲੋਂ ਮਿਸ਼ਨ ਸਿੰਦੂਰ ਕੀਤਾ ਗਿਆ। ਉਹਦੇ ਵਿੱਚ ਉਹਨਾਂ ਨੇ ਜਾ ਕੇ ਪਾਕਿਸਤਾਨ ਦੇ ਵਿੱਚ ਜਿੱਥੇ ਉਹਨਾਂ ਦੇ ਉਗਰਵਾਦੀ ਟਿਕਾਣੇ ਹੈਗੇ ਸੀਗੇ, ਉਹਨਾਂ ਨੂੰ ਨਸ਼ਟ ਕੀਤਾ ਗਿਆ, ਬਰਬਾਦ ਕੀਤਾ ਗਿਆ।